ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਹੋਰ ਸਾਰੇ ਠੀਕ ਹੋ? ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖਣ ਸਭ ਨੂੰ। ਤੇ ਅੱਜ ਦੀ ਵੀਡੀਓ ਆਪਣੀ ਅੰਬ ਦੇ ਅਚਾਰ ਬਾਰੇ ਜੀ। ਇਹ 5 ਕਿਲੋ ਅੰਬ ਲੈਤੇ ਨੇ ਆਪਾਂ ਜੀ। ਪਹਿਲਾਂ ਇਹਨਾਂ ਨੂੰ ਧੋ ਲਿਆ, ਧੋ ਕੇ ਸਮਾਰ ਕੇ ਆਪਾਂ ਸੁਕਾ ਲਿਆ। 1 ਘੰਟੇ ਦੀ ਧੁੱਪ ਨਾਲ ਬਹੁਤ ਵਧੀਆ ਸੁੱਕ ਜਾਂਦੇ ਨੇ ਜੀ। ਤੇ ਜੇ ਨਹੀਂ, ਛਾਂ 'ਚ ਵੀ ਸੁਕਾ ਸਕਦੇ ਹੋ ਤੁਸੀਂ, ਜੇ ਨਹੀਂ ਧੁੱਪ ਹੁੰਦੀ, ਆਪਣੇ ਮੌਸਮ ਹੁਣ ਇਸ ਤਰ੍ਹਾਂ ਦਾ ਹੋ ਰਿਹਾ, ਤਾਂ ਛਾਂ 'ਚ ਵੀ ਸੁਕਾ ਸਕਦੇ ਹੋ ਤੁਸੀਂ ਪੂਰਾ ਦਿਨ ਸਾਰਾ, ਤੇ ਦੂਸਰੇ ਦਿਨ ਪਾ ਦਿਓ ਮਤਲਬ। ਤੇ ਜਦੋਂ ਹੁਣ amb da achaar ਪਾਉਣਾ ਜੀ, ਆਪਾਂ ਵਾਹਿਗੁਰੂ ਦਾ ਨਾਮ ਲੈ ਕੇ ਪਾਉਣਾ, ਧੰਨ ਗੁਰੂ ਨਾਨਕ ਪਾਤਸ਼ਾਹ। ਤੇ amb da achaar ਬਹੁਤ ਵਧੀਆ ਰਹਿੰਦਾ ਜੀ, ਖਰਾਬ ਨਹੀਂ ਹੁੰਦਾ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ। ਤੇ ਹੁਣ ਮੈਂ ਤੁਹਾਨੂੰ ਇਹਦੇ ਵਿੱਚ ਆਹ ਦੱਸਣਾ ਚਾਹੁੰਦੀ ਹਾਂ ਜੀ ਵੀ ਇਹਦੇ ਵਿੱਚ ਪਹਿਲਾਂ ਆਪਾਂ ਮੇਥੇ ਲੈ ਲੈਂਦੇ ਨੇ ਜੀ। ਜਿਵੇਂ 5 ਕਿਲੋ ਅੰਬ ਹੈ ਤਾਂ ਉਹਦੇ ਵਿੱਚ ਮੇਥੇ 150 ਗ੍ਰਾਮ ਨੇ ਜੀ, ਮਾਤਰਾ ਦੱਸਦੀ ਮੈਂ ਤੁਹਾਨੂੰ। ਤੇ ਸੌਂਫ 100 ਗ੍ਰਾਮ ਹੈ ਜੀ, ਕਲੌਂਜੀ 50 ਗ੍ਰਾਮ ਹੈ। ਇਹ 5 ਕਿਲੋ ਅੰਬ ਦੇ ਅਚਾਰ ਦਾ ਮਸਾਲਾ ਹੈ। ਮੇਥੇ 150 ਗ੍ਰਾਮ, ਸੌਂਫ 100 ਗ੍ਰਾਮ, ਕਲੌਂਜੀ 50 ਗ੍ਰਾਮ ਜੀ। ਹੁਣ ਆਪਾਂ ਇਹਨਾਂ ਨੂੰ ਸਾਰਿਆਂ ਨੂੰ ਇਸ ਤਰ੍ਹਾਂ ਪਾ ਦਿਓ ਇਹਦੇ ਵਿੱਚ, ਫਿਰ ਆਪਾਂ ਮਿਲਾ ਦੇਣਾ ਜੀ। ਇਹ ਸਾਰਾ ਇਕੱਠਾ ਹੀ ਰਲਾ ਲਿਆ ਸੀ ਜੀ ਮੈਂ, ਅਲੱਗ-ਅਲੱਗ ਲੈ ਕੇ ਪਹਿਲਾਂ ਇਹਨਾਂ ਨੂੰ ਚੁੱਕ ਕੇ ਸਮਾਰ ਕੇ ਦੇਖ ਲਿਆ ਵੀ ਕਈ ਵਾਰ ਕੋਈ ਕੱਚਾ ਰੋੜ ਹੁੰਦਾ ਜਾਂ ਕਿਸ ਤਰ੍ਹਾਂ, ਹਨਾ। ਹੁਣ ਆਪਾਂ ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਪਾਵਾਂਗੇ ਜੀ। ਹਲਦੀ ਨਾਲ ਥੋੜ੍ਹਾ ਜਿਹਾ ਰੰਗ ਵਧੀਆ ਹੋ ਜਾਂਦਾ। ਜਿਵੇਂ ਅੱਧੀ ਕੁ ਮੁੱਠੀ ਲਾ ਲਓ ਬਸ ਤੁਸੀਂ, ਆਹ ਚਮਚਾ ਮਤਲਬ ਇਸ ਤਰ੍ਹਾਂ। ਥੋੜ੍ਹੇ ਜਿਹੇ 2 ਕੁ ਚਮਚੇ ਇਹਦੇ ਮਿਰਚ ਪਾ ਲਓ ਜੀ, ਦੇਗੀ ਮਿਰਚ ਪਾ ਲਓ, ਪਰ ਦੇਖ ਕੇ ਪਾਇਓ, ਕਈ ਵਾਰ ਜੀ ਜੂ ਜਿਹੇ ਹੁੰਦੇ ਨੇਗੇ, ਛਾਣ ਕੇ ਸਮਾਰ ਕੇ ਵਧੀਆ ਦੇਖ ਕੇ। ਹੁਣ ਆਪਣਾ ਆਹ ਨਮਕ ਹੈ ਜੀ, ਇਹਦੀ ਮਾਤਰਾ 5 ਕਿਲੋ ਅੰਬ ਵਿੱਚ ਅੱਧਾ ਕਿਲੋ ਪਊਗਾ ਜੀ ਇਹ। ਜਿਵੇਂ ਹੁਣ ਇਹ ਕਿਲੋ ਦੀ ਥੈਲੀ ਹੈ, ਆਪਾਂ ਇਹਨੂੰ ਅੱਧੀ ਕੁ ਪਾਵਾਂਗੇ। ਜੇ ਮੁੱਠੀ ਕੁ ਵੱਧ ਵੀ ਪੈ ਜਾਊਗਾ, ਕੋਈ ਡਰ ਨਹੀਂ ਹੈਗਾ ਜੀ, ਇਹਦੇ ਨਾਲ ਅਚਾਰ ਖਰਾਬ ਨਹੀਂ ਹੁੰਦਾ। ਠੀਕ ਹੈ ਜੀ।
ਹੁਣ ਇਹਨੂੰ ਸਮਾਰ ਕੇ ਰਲਾ ਲਓ ਜੀ। ਇਸ ਤਰ੍ਹਾਂ ਸਾਰੇ ਮਸਾਲੇ ਹੋ ਗਏ ਵਿੱਚ ਆਪਣੇ, ਤੇ ਹਲਦੀ, ਨਮਕ, ਮਿਰਚ, ਸਾਰੇ ਇਹਦੇ ਮਸਾਲੇ ਪੈ ਗਏ। ਰਲਾ ਕੇ ਸਮਾਰ ਕੇ ਫਿਰ ਆਪਾਂ ਇਹਨੂੰ ਜੀ ਸਰ੍ਹੋਂ ਦਾ ਤੇਲ ਪਾਉਣਾ ਹੈਗਾ। ਸਰ੍ਹੋਂ ਦਾ ਤੇਲ ਵੀ ਪੂਰਾ ਵਧੀਆ ਆਪਣਾ ਘਰ ਦਾ ਕਢਾਇਆ ਹੋਇਆ ਜੀ, ਘਰ ਦੀ ਘਾਣੀ ਦਾ। ਇਸ ਢੰਗ ਨਾਲ ਪਾਓ ਜੀ amb ਦੇ achaar ਨੂੰ, ਬਿਲਕੁਲ ਖਰਾਬ ਨਹੀਂ ਹੁੰਦਾ, ਭਾਵੇਂ ਸਾਲ 2 ਸਾਲ ਪਿਆ ਰਹੇ। ਬਸ ਇਹ ਧਿਆਨ ਜ਼ਰੂਰ ਰੱਖਣਾ ਹੈਗਾ ਵੀ ਸੁੱਕਾ ਹੋਵੇ, ਮਤਲਬ ਜਦੋਂ ਆਪਾਂ ਧੋ ਕੇ ਇਹਨੂੰ ਸੁਕਾਉਣੇ ਆ ਵੀ ਉਦੋਂ ਪਾਣੀ ਨਾ ਰਹੇ ਵਿੱਚ। ਜੇਕਰ ਪਾਣੀ ਰਹਿ ਗਿਆ ਫਿਰ ਖਰਾਬ ਹੈ। ਹਾਂਜੀ, ਬਸ ਇਸ ਤਰ੍ਹਾਂ ਰਲਾ ਲਓ। ਸਾਰੇ ਮਸਾਲੇ ਬਹੁਤ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਲਓ। ਹਲਦੀ ਨਾਲ ਤੇ ਦੇਗੀ ਮਿਰਚ ਨਾਲ ਰੰਗ ਵਧੀਆ ਹੋ ਜਾਂਦਾ ਜੀ ਇਹਦਾ। ਠੀਕ ਹੈ ਜੀ, ਹੁਣ ਆਪਾਂ ਇਸ ਤਰ੍ਹਾਂ ਇਹ ਮਸਾਲਾ ਰਲਾ ਲਿਆ। ਹੁਣ ਇਹਦੇ ਵਿੱਚ ਸਰ੍ਹੋਂ ਦਾ ਤੇਲ ਪਾਵਾਂਗੇ ਜੀ ਆਪਾਂ। ਸਰ੍ਹੋਂ ਦਾ ਤੇਲ ਨਾਲ ਹੋਰ ਵੀ ਜ਼ਿਆਦਾ ਵਧੀਆ ਰਲ ਜੂਗਾ ਨਾਲ ਤਾਂ, ਤੇ ਨਾਲੇ ਉਹਦੇ ਨਾਲ ਖਰਾਬ ਨਹੀਂ ਹੁੰਦਾ ਜੀ। ਆਹ ਦੇਖੋ ਜੀ, ਇਹ ਸਰ੍ਹੋਂ ਦਾ ਤੇਲ ਹੈ, ਵਧੀਆ ਆਪਣਾ ਘਰ ਦੀ ਘਾਣੀ ਦਾ ਕਢਾਇਆ ਹੋਇਆ ਤੇਲ ਹੈ। ਤੇ ਵੈਸੇ ਜੇ ਆਪਣੇ ਘਰਾਂ 'ਚ ਨਹੀਂ ਹੁੰਦਾ, ਚਲੋ ਹਰੇਕ ਦੇ ਘਰ ਦਾ ਹੈ ਨਾ, ਤਾਂ ਬਾਜ਼ਾਰ 'ਚ ਵੀ ਬਹੁਤ ਵਧੀਆ ਮਿਲ ਜਾਂਦਾ ਪਿਓਰ। ਹੁਣ ਇਹਨੂੰ ਤੇਲ ਪਾ ਕੇ ਰਲਾ ਲੈਣਾ ਜੀ। ਦੇਖੋ ਜੀ, ਵਧੀਆ ਰੰਗ ਬਣ ਗਿਆ। ਵਧੀਆ ਖੁੱਲ੍ਹਾ ਭਾਂਡਾ ਲੈ ਲਓ ਜੀ ਰਲਾਉਣ ਵਾਸਤੇ।
ਥੋੜ੍ਹਾ ਤੇਲ ਹੋਰ ਪਾ ਦਿੰਦੇ ਹਾਂ ਜੀ। ਇਹ ਬਸ ਤੇਲ ਆਪਦੇ ਹਿਸਾਬ ਦੇ ਨਾਲ ਹੀ ਪਾਉਣਾ ਜੀ, ਦੇਖ ਕੇ ਵੀ ਬਾਹਲਾ ਜ਼ਿਆਦਾ ਵੀ ਨਹੀਂ ਤੇ ਘੱਟ ਵੀ ਨਹੀਂ, ਹੈ ਨਾ। ਤੇ ਕਈ ਵਾਰ ਜੇ ਆਪਾਂ ਨੂੰ ਖੁਸ਼ਕ ਜਿਹਾ ਲੱਗੇ ਤਾਂ ਬਾਕਸ 'ਚ ਜਦੋਂ ਪਾ ਦਿੰਦੇ ਹਾਂ ਉਦੋਂ ਵੀ ਪਾ ਸਕਦੇ ਹਾਂ ਥੋੜ੍ਹਾ ਜਿਹਾ ਉੱਤੇ। ਦੇਖੋ ਜੀ, ਬਹੁਤ ਟੇਸਟੀ ਬਣ ਜਾਂਦਾ ਹੈ, ਬਿਲਕੁਲ ਖਰਾਬ ਨਹੀਂ ਹੁੰਦਾ ਜੀ ਇਸ ਤਰ੍ਹਾਂ ਦੇ ਢੰਗ ਨਾਲ ਪਾਇਆ achaar। ਬੇਸ਼ੱਕ 2 ਸਾਲ ਇਹਨੂੰ ਵਰਤੀ ਜਾਓ। ਬਸ ਮਾਰ ਕੇ ਝੱਸ ਦੇਣਾ ਇਹਨੂੰ, ਸਾਰਾ ਮਸਾਲਾ ਰਲਾ ਦਿਓ ਇਹਦੇ ਵਿੱਚ। ਮੈਂ ਤੁਹਾਨੂੰ ਇਹ 5 ਕਿਲੋ amb ਦੇ achaar ਦੇ ਮਸਾਲੇ ਦੱਸੇ ਨੇ ਜੀ, ਬਾਕੀ ਤੁਸੀਂ ਆਪਦੇ ਹਿਸਾਬ ਨਾਲ ਵਰਤ ਲੈਣਾ ਵੀ ਜਿਵੇਂ 10 ਕਿਲੋ ਪਾਓਗੇ ਤਾਂ ਇਹਨੂੰ ਡਬਲ ਕਰ ਦਿਓ। ਲਓ ਜੀ, ਇਹ ਹੋ ਗਿਆ ਸਾਰਾ ਆਪਣਾ amb da achaar ਤਿਆਰ। ਤੇ ਹੁਣ ਤੁਸੀਂ ਇਹਨੂੰ ਸਾਰੇ ਨੂੰ ਰਲਾ ਕੇ ਸਮਾਰ ਕੇ ਪੂਰਾ ਵਧੀਆ ਰਲ ਗਿਆ ਜੀ ਇਹ। ਆਪਾਂ ਇਹਨੂੰ ਡੱਬੇ ਵਿੱਚ ਪਾ ਦੇਣਾ ਹੈਗਾ। ਬਸ ਇਹ ਹਫ਼ਤੇ ਵਿੱਚ ਵਧੀਆ ਬਣ ਜਾਣਾ ਜੀ ਖਾਣ ਵਾਲਾ। ਲਓ ਜੀ, ਹੁਣ ਇਹਨੂੰ ਡੱਬੇ 'ਚ ਪਾ। ਡੱਬਾ ਪੂਰਾ ਵਧੀਆ ਸਾਫ਼ ਹੋਵੇ ਜੀ, ਗਿੱਲਾ ਨਾ ਹੋਵੇ ਬਿਲਕੁਲ ਹੀ। ਸੌਂਫ ਵੀ ਵਧੀਆ ਆਪਣੇ ਹਾਜ਼ਮੇ ਵਾਸਤੇ ਬਹੁਤ ਵਧੀਆ ਹੁੰਦੀ ਹੈਗੀ, ਨਾਲੇ ਸਮੈਲ ਵਧੀਆ ਆਉਂਦੀ ਹੈ ਇਹ 'ਚੋਂ। ਲਓ ਜੀ, ਆਪਾਂ ਡੱਬਾ ਭਰ ਲਿਆ achaar ਦਾ। ਇਹਦੇ 'ਚ ਸਮਾਰ ਕੇ ਆਹ ਸਾਰਾ ਮਸਾਲਾ ਇਹਦੇ ਵਿੱਚ ਹੀ ਪਾ ਦਿਓ।
ਇੱਕ ਗੱਲ ਦਾ ਧਿਆਨ ਰੱਖਣਾ ਜੀ, ਕਿਤੇ ਡੱਬਾ ਬੰਦ ਕਰਕੇ ਭੁੱਲ ਜਾਓ ਵੀ ਅਸੀਂ achaar ਪਾਇਆ ਹੈ। ਇਹਨੂੰ ਹਰ ਰੋਜ਼ 5-7 ਦਿਨ ਵਧੀਆ ਦਿਨ ਵਿੱਚ ਦੀ ਇੱਕ ਦੋ ਕੁ ਵਾਰ ਹਿਲਾਉਣਾ ਤੁਸੀਂ। ਬਸ ਹਫ਼ਤਾ 10 ਕੁ ਦਿਨ ਹਿਲਾਉਂਦੇ ਰਹੋ, ਬਹੁਤ ਵਧੀਆ achaar ਹੋ ਜਾਣਾ। ਬਸ ਨਾਲ ਤਾਂ ਇਹਦੇ ਵਿੱਚ ਸਾਰੇ ਮਸਾਲੇ ਰਲ ਜਾਂਦੇ ਹੁੰਦੇ ਨੇ, ਫਿਰ ਨਾਲੇ ਖਰਾਬ ਨਹੀਂ ਹੁੰਦਾ ਜੀ। ਆਪਾਂ ਇਹਨੂੰ ਢੱਕ ਦੇਣਾ ਇਸ ਤਰ੍ਹਾਂ। ਹੁਣ ਕਰਤਾ ਜੀ ਇਹ ਬੰਦ ਆਪਾਂ, ਤੇ ਪਰ ਇਹਨੂੰ ਹਫ਼ਤਾ 10 ਦਿਨ ਇਸ ਤਰ੍ਹਾਂ ਹਿਲਾਉਂਦੇ ਰਹੋ ਜੀ। ਠੀਕ ਹੈ ਜੀ। ਅੱਛਾ ਜੀ, ਧੰਨਵਾਦ ਜੀ। ਵੀਡੀਓ ਤੁਹਾਨੂੰ ਚੰਗੀ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ, ਤੇ ਜਿਹੜੇ ਭੈਣਾਂ ਨੇ ਸਬਸਕ੍ਰਾਈਬ ਨਹੀਂ ਕਰਿਆ ਚੈਨਲ ਨੂੰ, ਉਹ ਸਬਸਕ੍ਰਾਈਬ ਵੀ ਕਰ ਲਿਓ।